ਸਤਿ ਸ਼੍ਰੀ ਅਕਾਲ ਜੀ। ਮੰਮੀ ਦੇਖੀ ਉੱਲੇ ਉੱਲੇ ਆਉਂਦਾ, ਪੈੜ ਰੱਬੀ ਆਉਂਦਾ ਪਿੱਛੇ।
ਕੋਈ ਨਹੀਂ, ਆ ਤਾਂ ਗਈ ਜੀ। ਸਤਿ ਸ੍ਰੀ ਅਕਾਲ ਜੀ।
ਹਾਂ, ਸਾਡਾ ਹਾਲ ਆ ਦੇਖ ਤੂੰ, ਸਾਡਾ ਹਾਲ ਬੁਰਾ ਹੀ ਅੱਜ।
ਹੈਂ, ਜੱਟਾਂ ਦਾ ਤਾਂ ਇਹੀ ਰਹਿਣਾ
ਤਾਂ ਨਵਾਂ ਪਟੇ ਦੇ ਆ।
ਨਾ ਨਾ ਵਧੀਆ।
ਮੈਂ ਕਰਦੀ ਇਹ ਭਈਆਂ ਨੇ ਲਾਇਆ ਬਈ ਡੱਕਾ ਨਵਾਂ, ਕੋਈ ਨਹੀਂ ਜੰਮਿਆ ਪਿਆ।
ਨਵਾਂ ਕਿਆ ਜੰਮਣਾ, ਉੱਥੇ ਪਾਣੀ ਤਾਂ ਸੁੱਕਿਆ ਨਹੀਂ,
ਹਾਂ, ਉਹੀ ਕੰਮ ਹੋ ਗਿਆ। ਇੱਕ ਅੱਧਾ ਬੂਝਾ ਤਾਂ ਇਹਨਾਂ ਦਾ, ਅੱਧਾ ਵਿੱਚ ਜਿੱਥੇ ਕੱਖ ਆ ਅੱਧਾ ਕੱਖੇ ਲੱਗਿਆ ਪਿਆ।
ਨਾਲੇ ਪ- ਪੱਟਣਾ ਔਖਾ ਹੋ ਵਿੱਚ ਤੇ।
ਹੋ ਲੈ ਕੱਢ ਕੇ ਵੱਢਣਾ ਪੈਂਦਾ। ਇਹ ਚੂਹਾ ਦੇਖ ਸਾਲਾ ਤਾਈ ਤਾਰੀ ਲਾ ਕੇ ਜਾਂਦਾ ਏ ਪਾਣੀ 'ਚ, ਜਿੱਥੇ ਕੱਖ ਦਾ ਬੂਝਾ ਉੱਥੇ ਜਾ ਕੇ ਵੱਢਦਾ ਸਾਲਾ।
ਹਾਂ,
ਦੇਖ ਲੈ ਤੂੰ, ਸਾਲੇ ਪਾਣੀ ਖੜਾ ਤਾਂ ਚ ਚੂਹਾ ਹੈ, ਚੂਹਾ ਹੈ।
ਫੇ ਚੂਹਾ ਨਹੀਂ ਹੋਣਾ। ਉਹਦੇ ਪਰ ਵੀ ਕੈਮਰਾ ਲਾਉਣਾ ਪਊ ਹੁਣ।
ਕੈਮਰਾ ਕਿਆ ਸਾਲੇ ਤੇ ਕਰ ਦੇਣਾ ਇਲਾਜ ਪਰਸੋਂ ਨੂੰ ਮੈਂ।
ਉਹ
ਉਹ ਸਾਲਾ ਖੇਤ ਦੀ ਵੱਟ ਭੁੱਲ ਜੂਗਾ ਵੀ ਇਹਨੂੰ ਲਿਖਣਾ ਮੈਂ।
ਲੈ ਦੇਖੀ, ਮਾਸੜ ਵਾਲਾ ਕੰਮ ਤਾਂ ਨਹੀਂ ਕਰੂੰਗਾ, ਰਾਜੇ ਵਾਲਾ।
ਹਾਂ, ਹੋਰ ਕੀ ਹੈ? ਰਾਜੇ ਵਾਲਾ, ਰਾਜੇ ਨੇ ਕਿਆ ਕਰਿਆ?
ਉਹ ਕਾਂਟਾ ਫੜ ਕੇ ਜਿਕਣਾ ਉੱਥੇ ਛੱਡਿਆ ਤੇ ਤੂੰ ਕਿਤੇ ਫੜ ਕੇ ਚੂਹਾ ਹੋਰ ਪਾਸੇ ਛੱਡਿਆ ਵੇ।
ਆਹੋ, ਤੇਰੇ ਕਹਿੰਦੇ ਛੱਡ ਕੇ ਆਊ।
ਓ ਪੱਕਾ ਹੀ ਇਲਾਜ ਕਰ ਦੇਣਾ ਤੇ ਫੜਨਾ ਚੂਹਾ ਫੜ ਕੇ ਕੜਕੀ ਲਾ ਕੇ ਕਿਤੇ ਛੱਡਿਆ ਆਉਣਾ।
ਲੈ
ਹਾਲਾਤ ਮੈਨੂੰ ਇਹੀ ਲੱਗਦੇ ਤੇਰੇ। ਜਿਹੜਾ
ਉੱਥੇ ਸਾਲਾ ਚੂਹੇ ਉਹਦੇ ਕਰਕੇ ਸ਼ੈੱਡ ਕਰਕੇ ਹੈ।
ਉੱਥੇ, ਹਾਂ ਉੱਥੇ ਸ਼ੈੱਡ ਕਰਕੇ ਆ।
ਸ਼ੈੱਡ ਹੈ ਨਾ, ਸੁੱਚੀ ਜਗ੍ਹਾ ਰਹਿਣੇ ਦੀ ਜਗ੍ਹਾ, ਸੁੱਕੀ ਜਗ੍ਹਾ ਉਹਨਾਂ ਨੂੰ।
ਹੂੰ ਹਾਂ,
ਸਾਲੇ ਉੱਪਰ ਘੁੰਮਦੇ ਛੱਤਾਂ ਪਰ।
ਉੱਥੇ ਤਾਂ ਸ਼ੈੱਡ ਕਰਕੇ ਆ, ਮੈਂ ਦੇਖਿਆ।
ਹਾਂ, ਉੱਥੇ ਉਹਨੂੰ ਰਹਿਣੇ ਦੀ ਜਗ੍ਹਾ ਹੈਗੀ ਆ।
ਹੂੰ
ਉੱਥੇ ਬਿੱਲੀ ਬੁੱਲੀ ਹੈ ਨਹੀਂ।
ਹੂੰ
ਪਹਿਲਾਂ ਬਿੱਲੀ ਹੈਗੀ ਦੀ ਜਦ ਉਸ ਤਾਂ ਚੂਚੇ ਚਾਚੇ ਤੇ ਉੱਥੇ ਜਦ ਬਿੱਲੀ ਰੱਖੀ ਵੀ ਤੀ ਉਹਨੇ।
ਬਿੱਲੀ ਨਾਲ ਪਿੰਡ 'ਚ ਤਾਂ ਮਿਲ ਜਾਂਦੀ, ਇੰਨੀ ਦੂਰ ਕੱਲੀ ਬਿੱਲੀ ਵੀ ਜਾਣਾ ਵੀ ਦੇਖਣਾ ਵੀ ਪੈਂਦਾ ਉਹਨੂੰ।
ਨਾ ਨਾ ਉੱਥੇ ਰੱਖੀ ਵੀ ਦੀ ਬਿੱਲੀ ਉਹਨੇ। ਜਾਂ ਬੰਦਾ ਆਪ ਰਹਿੰਦਾ ਨਾ ਫਿਰ ਬਿੱਲੀ ਟਿਕ ਜਾਂਦੀ ਆ। ਹੁਣ ਉੱਥੇ ਉੱਥੇ ਤਾਂ ਬੰਦਾ ਨਹੀਂ ਦਿਖਦਾ ਹੈਗਾ ਕੋਲ, ਸੂੰ ਸੂੰ ਕਰਦੀ ਆ।
ਮੈਂ ਤਾਂ ਆਪ ਦੇਖਦਾ ਵੀ ਅੱਜ ਬੰਦੇ ਮਿਲੇ ਨਹੀਂ, ਮੈਂ ਸ਼ਾਮ ਹੋ ਗਈ, ਬੰਦੇ ਟੱਕਰੇ ਨਹੀਂ ਮੋਟਰ ਪਰ, ਦੁਪਹਿਰੇ ਤਾਂ ਹੈਗੇ ਤੇ ਮੈਂ ਕਿਹਾ।
ਹੈ ਹਾਂ, ਦੁਪਹਿਰੇ ਮੋਹਾਲੀ ਵਾਲਾ ਹੈਗਾ ਬਾਈ ਚੰਡੀਗੜ੍ਹ ਵਾਲਾ।
ਹੂੰ
ਇੱਕ ਰੁੱਗ ਵੱਢ ਲੈ ਮਿੱਤਰਾ, ਇੱਕ ਵੱਢ ਲੈ। ਇਹਨੂੰ ਸਿੰਮ ਦਵਾਉਣਾ ਯਾਰ, ਇਹਨੂੰ ਸਿੰਮ ਦਵਾਉਣਾ ਸਰ ਨੂੰ ਦਵਾਉਂਦਾ ਹੁਣ ਤਾਂ ਹੀ ਤਾਂ ਸਾਜਰੇ ਆ ਕੇ ਇੱਕ ਗਹਿਰਾ ਹੋਰ ਕੱਢ ਕੇ ਆਉਂਦਾ ਸੀ।
ਹੈਂ, ਆਹ ਦਵਾਇਆ ਲੈ ਲਾਈਟ ਲਾ ਲਾ ਸਿਰ ਪਰ, ਵਿਚਾਰੇ ਦਾ ਲੇਖਾ ਲੈ ਲਾ ਉਹਦਾ।
ਦੇਖਾ ਨਹੀਂ ਇਹ ਕੱਢਿਆ ਤਾਂ ਸੀ, ਸਾਨੂੰ ਕਿਹੜਾ ਟਾਈਮ ਲੱਗਣਾ ਤਾਂ
ਕਿੰਨਾ ਕੁ ਨਿਕਲ ਗਿਆ ਉੱਥੇ?
ਉੱਥੇ ਤਿੰਨ ਕਿੱਲੇ ਦਾ ਨਿਕਲ ਗਿਆ ਹੁਣ, ਹੈ ਨਾ? ਤਿੰਨ ਪੌਣੇ ਤਿੰਨ ਕਿੱਲੇ ਦਾ ਗੇੜ ਨਿਕਲ ਗਿਆ। ਉਹ ਬੜਾ ਖੇਤ ਆ ਜਿਹੜਾ।
ਇੰਨਾ ਇੰਨਾ ਕੱਖ ਆ ਵੀ ਇੰਨਾ, ਨਾਲੇ ਕਹਿੰਦਾ ਕੱਖ ਨਹੀਂ, ਫਿਰ ਇੰਨਾ ਟਾਈਮ ਲੱਗ ਗਿਆ।
ਕੌਣ?
वो भूजा वाला पनेरी वाला है, वो लगाए के टाइम में जो पनेरी के साथ में गया ना, वो वो है
ਪਨੀਰੀ ਵਾਲਾ ਹੈ, ਉਹੀ ਹੈ।
ਉਹਨੂੰ ਵੀ ਇੰਨਾ ਟਾਈਮ ਲੱਗ ਗਿਆ।
पूरा भूजा मरा हुआ है।
ਚੱਲ ਕੋਈ ਨਹੀਂ, ਧੁੱਪ ਕਰਕੇ ਹੀ ਕਹਿੰਦਾ ਮੈਂ, ਦੁਪਹਿਰੇ ਨੂੰ ਕੰਮ ਨਹੀਂ ਹੁੰਦਾ।
ਉਹ ਧੁੱਪ ਬਹੁਤ ਹੈ ਬਾਈ, ਧੁੱਪ ਘੁੰਮ ਕੇ ਗਿਰਨੇ ਵਾਲਾ ਕੰਮ ਹੈ, ਧੁੱਪ ਮਾ ਕੰਮ ਹੁੰਦਾ ਕਿਤੇ। ਹੋ ਗਰਮੀ ਇੰਨੀ ਹੈ, ਬੁਰਾ ਹਾਲ ਹੈ।
ਹੂੰ ਗਰਮੀ ਦੀ ਜ਼ਿਆਦਾ ਪੰਗਾ।
ਹੋਰ ਕਿਆ ਕਹਿੰਦੇ ਆ ਭਾਈ? ਇਹ ਹੁਣ ਫੋਨ ਕਰਦਾ ਤਾ ਮਹਿੜੇ ਮਹਿੜੇ ਵਾਲੇ ਨੂੰ।
ਪਤਾ ਨਹੀਂ।
ਅਰੇ ਜਿਹੜਾ ਬੰਨਣਾ ਤਾਂ ਦੱਸੋ, ਨਹੀਂ ਅਸੀਂ ਹੋਰ ਬੰਦੇ ਕਰੀਏ।
ਹਾਂ ਆਹੋ ਤਾਂ ਹੈ ਉਹ,
ਠੀਕ ਨਹੀਂ ਗੱਲ? ਬੰਦੇ ਬਥੇਰੇ ਫਿਰਦੇ ਪੁੱਛਦੇ। ਇੱਕ ਰੁੱਗ ਵੱਢੀ ਮਿੱਤਰਾ,
ਬੰਦਿਆਂ ਦੀ ਕੋਈ ਘਾਟ ਨਹੀਂ।
ਆ ਵੱਢ ਲਾ ਉਰਲਾ, ਆ ਵੱਢ ਲਾ, ਬਰਾਬਰ ਜੇ ਕਰਦੇ ਵੱਢ।
ਚਰੀ ਨੂੰ ਆ ਪੰਗਾ ਦੇ ਲੈ, ਚਰੀ ਨੇ ਸੁੰਡੀ ਪੈ ਵੀ ਗਈ। ਚਰੀ ਨੂੰ
ਕਾਨੂੰ ਚਰੀ ਨੂੰ? ਹਾਂ, ਇਹ ਖਾਂਦੀ ਐ ਸਾਲੀ ਗੋਹ ਵਾਲੀ ਸੁੰਡੀ ਨੂੰ ਰਗੜਦੀ।
ਬਾਜਰਾ ਠੀਕ ਆ,
ਇੱਕ ਇੱਕ ਗੱਲ ਹੈਗੀ, ਡੰਗਰ ਬਹੁਤ ਖਾਂਦੇ ਨੇ।
ਖਾਂਦੇ ਤਾਂ ਹੈਗੇ ਆ, ਬਾਜਰਾ ਠੀਕ ਆ।
ਮਿੱਠੀ ਐ ਇਹ, ਮਿੱਠੀ ਐ। ਕਰੀ ਬੰਬੇ ਜਾਈ, ਕਰੀ ਨੱਠ ਕੇ। ਨਾਲੇ ਮੈਂ ਕਿਹਾ ਉਹਨੂੰ ਵੀ ਸਾਈਡ ਕਰਕੇ ਜਾਈ।
ਮੈਂ ਗੱਬੇ ਖੜਾ ਕੇ ਗਿਆ, ਦੇਖ ਲੈ।
ਗੱਬੇ ਖੜਾ ਕੇ ਗਿਆ, ਪਤਾ ਨਹੀਂ ਦਿਮਾਗ ਕਿੱਧਰ ਹੈ। ਮਾਰ ਰੇੜਾ ਰੂੜਾ ਹੈ ਨਾ, ਸਾਈਡ ਖੜਾ ਦੀ। ਆ ਗਿਆ, ਉਹ ਆ ਗਿਆ, ਆਉਂਦਾ ਹੁਣ ਦੂਏ ਮੋਟਰਸਾਈਕਲ ਪਰ। ਮੈਂ ਤਾਂ ਕਹਿੰਦਾ ਮੈਂ ਲੈਂਟਰ ਲਾ ਦੇ ਇਹਨੂੰ, ਇਹਨੂੰ ਮੈਂ ਲੈਂਟਰ ਲਾ ਦੇ, ਇਹਦਾ ਕਿੰਨਾ ਖਰਚਾ ਵਧਣਾ ਤਾਂ ਬਜਰੀ ਪਈ ਐ। ਜਿੰਨੇ ਦੇ ਟੀਨਾਂ ਆਉਣੀਆਂ ਤੀਆਂ ਉਹਨੇ ਦਾ ਸਰੀ ਆ ਜਾਣਾ। ਇੱਕ ਸੀਮੈਂਟ ਦਾ ਹੀ ਖਰਚਾ ਵਧਣਾ ਤਾਂ ਜਿਹੜੇ ਦਸ ਪੰਦਰਾਂ ਟੁੱਟੇ ਪੈਣੇ ਤੇ ਪੱਕਾ ਕੰਮ ਹੋ ਜਾਣਾ ਤਾਂ। ਮੰਨੇ ਹੀ ਨਹੀਂ, ਕਹਿੰਦਾ ਖਰਚਾ ਜ਼ਿਆਦਾ ਆ ਜਾਣਾ ਹੈ, ਲੋਟ ਤਾਂ
ਕੋਈ ਗੱਲ ਨਹੀਂ,
ਮੋੜ ਲਾ, ਬੱਸ ਕਰ ਸਾਰੇ, ਬਹੁਤ ਹੈ ਉਹ ਸਾਰੇ ਬਹੁਤ ਆ। ਚੱਕ ਲਿਆ,
ਕੋਈ ਗੱਲ ਨਹੀਂ ਜੀ, ਕੱਲ ਹਾਂ ਨੰਬਰ ਸੈਂਡ ਕਰ ਦਿਓ ਮੈਨੂੰ।
ਚੱਕ ਲਿਆ ਇਹਨੂੰ, ਚੱਕ ਲਿਆ, ਚੱਕ ਲਿਆ।
ਬਸ ਠੀਕ ਹੈ ਜੀ।
ਆਏ ਆ ਲੱਬੜੇ ਵੀ ਟੋਬੇ ਪਤੇ ਆਏ ਹੁੰਦੇ।
ਨਾ ਨਾ ਜਾ ਕੇ ਆਉਂਗਾ, ਜ਼ਰੂਰ ਜਾਊਂਗਾ।
ਬਾਹਰ ਖੜਾ ਲੈਤੀ ਓਏ। ਦੂਆ ਦੂਆ ਸਟੈਂਡ ਲਾ ਸਾ, ਦੂਆ ਪਾਸੇ, ਦੂਆ ਪਾਸੇ, ਦੂਆ ਪਾਸੇ ਉੱਚਾ ਹੋ ਜਾਣਾ ਇੱਧਰ ਦੂਆ ਪਾਸੇ ਨੂੰ।
ਗੁਲਾਬ ਬਾਈ ਤਾਂ
ਆਏ ਹੇ ਆਏ
ਬਾਈ ਮੇਰੀ ਵੀ ਸਤਿ ਸ੍ਰੀ ਅਕਾਲ ਕਬੂਲ ਕਰਿਓ। ਮੈਂ ਮੇਰੀ ਵੀ ਸਤਿ ਸ੍ਰੀ ਅਕਾਲ ਕਬੂਲ ਕਰਿਓ ਸਾਰੇ।
ਦੇਖ ਲਾ, ਆਏ ਨਹੀਂ ਹੋਣੀ। ਹਾਂ, ਕੋ ਸਤਿ ਸ੍ਰੀ ਅਕਾਲ ਕਬੂਲ, ਹੱਥ ਜੋੜ ਕੇ ਕਬੂਲ ਹੁੰਦੀ ਹੈ।
ਮੈਂ ਮੋਟਰਸਾਈਕਲ ਖੜਾ ਕੀ ਹੱਥ ਜੋੜੂੰਗਾ। ਨਾ ਨਾ ਦੇਖ ਲਾ ਹਾਲਾਤ, ਦੇਖ ਤੂੰ ਹਾਲਾਤ ਸਾਡੇ।
ਹਾਂ, ਤੈਨੂੰ ਮੈਂ ਕਹਿੰਦਾ ਮੋਟਰਸਾਈਕਲ ਰਸਤੇ ਤੇ ਸਾਈਡ ਕਰਕੇ ਜਾਈ,
ਉਹ ਹਾਲਾਤ ਤਾਂ ਮੈਂ ਤੇਰੇ ਦਿਲੇ ਮੋਟਰਸਾਈਕਲ ਤੇ ਖੜਾ ਗਿਆ ਤਾਂ।
ਦਿਮਾਗ ਹਿੱਲਿਆ ਹੋਇਆ
ਉਹ ਮੋਟਰਸਾਈਕਲ ਉੱਥੇ ਗੱਭੀ ਖੜਾ ਤਾ। ਮੈਂ ਕਿਆ ਕਹਿਣ ਲੱਗਿਆ ਤੈਨੂੰ ਯਾਰ, ਸੁੰਡੀ ਹੈਗੀ ਆ, ਪਰਸੋਂ ਸਪਰੇਅ ਕਰਨੀ ਪੈਣੀ ਆ।
ਬਾਈ। ਸਪਰੇਅ ਕਰਨੀ ਪੈਣੀ ਹੈ, ਬਹੁਤ ਹੈ ਵਿੱਚ ਬੜੇ ਤੇ ਪਹਿਲਾਂ ਧਾਨਾਂ ਦੇ
ਵਿੱਚ ਪੱਤਾ ਬੜੇ ਦੇ ਪਤਾ ਲੱਗਦਾ ਏ ਹਨਾ।
ਕਰੋ ਫਿਰ,
ਕਰਨੀ ਪੈਣੀ ਹੈ। ਕਰਤੇ ਭਈਏ, ਮੈਂ ਤਾਂ
ਤੇ ਕਾਹਨੂੰ ਯਾਰ ਧੌਲ ਕਰਨੀ ਆ,
ਚੱਕੋ ਪੰਪ ਫਿਰ।
ਪਾਪਾ ਆਪ ਨਹੀਂ ਚੱਕਣੇ ਹੁਣ, ਭਈਆਂ ਤੇ ਕਰਨੀ ਇੱਕ ਸਪਰੇਅ।
ਆਪ ਆਪ ਨੂੰ ਚੱਕਣੀ। ਕਰਿਆ ਗੱਲ ਭਈਏ ਨਾਲ ਅੱਜ,
बंधन है ना,
ਹੈਗਾ ਹੈਗਾ ਬੰਨ ਤੂੰ ਆ।
ਚੌਥੇ ਨੂੰ ਕਰਾ ਦੇਣੀ। ਕੱਲ ਨੂੰ ਜਾਣਾ ਦਰਬਾਰ ਸਾਹਿਬ, ਅੰਮ੍ਰਿਤਸਰ ਮੱਥਾ ਟੇਕਣ ਜਾਣਾ ਕੱਲ ਨੂੰ ਦੇ। ਉਹ ਤੇ ਬਾਅਦ ਫਿਰ ਆ ਕੇ ਕਰਾਉਂਗਾ।
ਇੱਕ ਤਾਂ ਸਾਰਾ ਆਜੂਗਾ ਹੁਣ। ਆਹ ਸਾਲੀ ਛੋਟੀ ਹੈ ਰੱਸੀ
ये
ਭਰੀ ਤਾਂ ਦੇ ਲੱਖੀ ਜੀ ਪਾਈ ਆ
ਲਿਆ ਤੂੰ ਕਰਤਾ ਸੀ, ਫੜਾ ਤਾਂ ਸੀ, ਦੇਖੀ ਹੁਣ ਕਿਆ ਕਹਿੰਦੀ ਐ।
ਆ ਖੋਲ ਲਾ ਰੱਸੀ।
ਉਹ ਇਹਦਾ ਬੰਨ ਕੇ ਲਿਆਣੀ ਇਹਦੇ ਨਾਲ ਤਾਂ। ਲੈ, ਇਹ ਤਾਂ ਸਾਲੀ ਛੋਟੀ ਰਹਿ ਗਈ
छोटा है।
ਯਾਰ। ਜ਼ੋਰ ਲਾ ਦੇ, ਛੱਡੀ ਨਾ ਹੁਣ, ਗੁੱਸਾ ਖਾ ਗਿਆ।
ਇੱਥੇ।
ਇਹ ਲੈ ਦੇਖੀ ਹੁਣ, ਇਹ ਲੈ ਇਹ ਜਗਦਾ ਬਸ।
ਇੰਨਾ ਪੰਪ ਵੀ ਨਾ ਦੇ। ਹਾਂ,
ਸੁੰਜਾ ਜੀ ਬੰਨ ਹੋ ਗਏ ਸਹੀ।
ਦੂਜਾ ਹੀ ਬੰਨਣਾ ਤਾਂ ਹੁਣ ਦੂਏ ਪਾਸੇ ਰੱਖ ਕੇ ਦੂਜੀ ਰੱਸੀ ਪਾ ਲੈਣੀ।
ਗਰਮੀ ਬਹੁਤ ਆ ਯਾਰ।
ਨਾ ਨਾ ਠੰਡ ਆ, ਗਰਮੀ ਕਿੱਥੇ ਆ?
ਢਾਈ ਕਿੱਲਿਆਂ ਦਾ ਕੱਖ ਨਿਕਲ ਗਿਆ ਆਪਣਾ, ਪੌਣੇ ਤਿੰਨ ਦਾ।
ਪੌਣ ਤਿੰਨ ਕਿ ਪੌਣੇ ਤਿੰਨ ਦਾ
ਛੋਟੂ ਕਹਿੰਦਾ ਸਵੇਰੇ, ਕਹਿੰਦਾ ਸਰਦਾਰ ਜੀ ਇਹ ਤਾਂ ਮੈਂ ਕਹਿੰਦਾ ਸ਼ਾਮ ਨੂੰ ਸਾਰੀ ਕੱਢ ਦੇਣਾ। ਜਾਂ ਵਿੱਚ ਬੜੇ ਆ ਬੂਝੇ ਹੀ ਬਹੁਤ ਲਾਏ ਪਏ ਭਈਆਂ ਨੇ। ਸਾਲਾ ਹੈ ਵੀ ਜੀਰੀ,
ਲੱਗਿਆ ਹੋਇਆ ਵਾ। ਮੈਂ ਨਵਾਂ ਕੱਖ ਨਹੀਂ, ਦਾਣਾ ਵੀ ਪੁੱਛ ਲਾ, ਇੱਕ ਦਾਣਾ ਹੀ ਨਵਾਂ ਕੱਖ ਜੰਮਿਆ ਪਿਆ। ਉਹ ਜਿਹੜਾ ਲੱਗ ਗਿਆ ਗੱਲ ਉਹੀ ਹੈ।
वो पनेरी गैल जो आया ना, वो
ਹਾਂ,
ਉਹ ਸਾਲਾ ਹੈ ਵੀ ਵਿੱਚ ਆ ਬੂਝੇ ਤੇ,
कोई बंदा है जो नीचे गिर गिर दिया तो वो गब्बे आ गया, आ कोई है जो पनेरी के
ਉਹ ਵੀ ਲੱਗ ਗਿਆ,
ਉਹ ਵੀ ਲੱਗ ਗਿਆ।
साथ लगा दिया वो आ गया।
ਜਿਹੜਾ ਵਿੱਚ ਸਿੱਟ ਵੀ ਦਿੱਤਾ ਉਹ ਵੀ ਲੱਗ ਜਾਣਾ।
ਉਹ ਵੀ ਲੱਗ ਗਿਆ।
ਚੱਕਦਾ ਸਰ ਲਾਦੀ ਦੇ ਉੱਪਰ
ਖੜ ਜਾ, ਰੱਸੀ ਖੋਲ ਲਾਉਂਦੇ।
ਖੋਲ, ਮੋਟਰਸਾਈਕਲ ਫੜ ਲਾ।
ਕਿਉਂਕਿ ਪਾਣੀ ਦਾ ਉਹਨੂੰ ਲੱਗੇ ਜਾਣਾ।
दोनों वक्त पकड़ लेता है उठा के।
ਆਹੋ,
ਅੱਜ ਤਾਂ ਸਵੇਰ ਦਾ ਲੱਗੋ ਲੱਗਾ ਕੰਮ, ਪਹਿਲਾਂ ਰੇਹ ਪਾ ਕੇ ਆਏ ਉਰਲੀ ਸਾਈਡ।
ਪਹਿਲਾਂ ਰੇਹ ਪਾਇਆ ਸਵੇਰੇ, ਵੀਡੀਓ ਬਣਾਈ ਨਹੀਂ ਕੋਈ।
ਚੱਕੋ।
ਆਹੋ, ਵੀਡੀਓ ਹੁਣ ਬਣ ਲੱਗੀ ਆ।
ਚੱਲ ਕੋਈ ਨਹੀਂ, ਚੱਕ ਕੰਮ
ਚੱਕ ਓਏ, ਲੈ ਲੈ ਹੋਇਆ ਕਹਾਂ ਨੂੰ ਮਾਰ ਚੱਕ ਕੇ
सामने सामने चलिए,
ਲੱਗ ਜਾ ਗੈਲ
ਖੜ ਕੇ ਦੇਖ ਲੈਂਦੇ ਹਲੇ, ਖੜ ਕੇ ਦੇਖ ਤੂੰ, ਖੜ
ਕਿ ਦੇਖਣ ਨੂੰ ਕਿਤੇ।
ਕਹਿੰਦਾ ਤੁਸੀਂ ਆਏ ਨਹੀਂ ਮੈਨੂੰ, ਕਹਿੰਦਾ
थोड़ा और इधर
ਲੈ
ਦਲੀਪ ਮੈਂ
आएगा भी।
ਲੈ ਉਧਰ ਫੜ।
ਤੇਰੇ ਕੋਲ ਆ ਕੇ ਇੱਥੇ ਕੀ ਕਰਨਾ ਸੀ?
ਕਦ ਕਦ ਨਹੀਂ ਆਏ?
ਆ ਹੁਣ ਫੋਨ ਕਰਿਆ ਤਾਂ ਮੈਂ ਤਾਂ ਬੰਨੇ ਹੀ ਨਹੀਂ ਗੰਨਾ। ਕਹਿੰਦਾ ਤੈਨੂੰ ਬੁਲਾਇਆ ਤਾਂ ਹੈਗਾ ਤਾਂ ਵੀ ਰੇਟ ਦੀ ਗੱਲ ਨਿਬੇੜ ਕੇ ਜਾ।
ਹੂੰ
ਮੈਂ ਰੇਟ ਤੇਰੇ ਨਾਲ ਪੰਮੇ ਨੇ ਕਰਿਆ ਤਾਂ ਹੋਇਆ।
ਲੈ
ਕਹਿੰਦਾ ਹਮਕੋ ਬਾਰਾਂ ਨਹੀਂ ਖਾਤਾ, ਹਮ ਤਾਂ ਕਹਿੰਦਾ ਜੀਰੀ ਲਾਉਣ ਚੱਲੇ ਹਰਿਆਣੇ। ਮਾਮਾ ਜੀਰੀ ਸਾਲੇ ਲੋਕਾਂ ਨੇ ਵੱਢ ਵੀ ਲਈ, ਹਲੇ ਤੂੰ ਲਾਉਣ ਚ ਵੀ ਗੱਲ ਕਰਦਾ।
हम्म
ਮੈਂ ਕਿਹੜਾ ਟਾਈਮ ਹੈ ਹਰਿਆਣੇ ਚ ਜੀਰੀ ਦਾ ਇਹ?
ਫੇਰ
ਬਾ ਉਈਓ ਉਹ ਕਰਦਾ ਤੈਨੂੰ ਆਏ ਆ ਵੀ ਮੇਤੀ ਬਣਾਉਣਾ ਇਹਨਾਂ ਨੇ। ਮੈਂ ਇਹ ਗੱਲ ਛੱਡ ਦੇ ਤੂੰ, ਬੰਦੇ ਬਥੇਰੇ ਫਿਰਦੇ ਆ।
ਭਈਏ ਬਥੇਰੇ ਆ। ਹਾਂ, ਇੱਕ ਭੁੱਲ ਜਾ ਗੱਲ ਨੂੰ।
ਹਾਂ
ਹਾਂ ਵੀ ਮੇਰੇ ਪਏ ਆ। ਮੈਂ ਕਿਤੇ ਤੂੰ ਸਾਰੀ ਦੁਨੀਆ ਦਾ ਕੰਮ ਤੂੰ ਹੀ ਨਹੀਂ ਕਰਦਾ ਹੈ ਕਿ ਨਹੀਂ?
ਆਹ
ਇੱਥੇ ਹੀ ਆ ਜਾਣਾ ਉਹਨੇ, ਤੂੰ ਖੜ ਜਾ ਦੋ ਦਿਨ ਵਿਹਲੇ ਬੈਠਣ ਦੇ ਉਹਨੂੰ, ਇੱਥੇ ਹੀ ਵੜ ਦੇਣਾ ਉਹਨੇ।
ਹਾਂ, ਨਾ ਇਹੋ ਜਿਹਾ ਸਰਦਾਰ ਮਿਲਣਾ। ਹਾਂ,
ਹਾਂ
ਇੱਧਰ ਦੇ ਦੋ ਗੱਠ
ਤੈਨੂੰ ਦੇਖਦੇ ਆ, ਕਹਿੰਦਾ ਵਧੀਆ ਕੱਟ ਦਿੰਦਾ।
ਜਦ ਨੂੰ ਮੇਰਾ ਕੰਮ ਹੋਣਾ ਇੱਧਰ ਗੱਲ ਵੀ ਤਾਂ ਦੇਖ ਲੋ, ਗੱਠ ਨਹੀਂ ਆਊਗੀ, ਖੁੱਲ ਜਾਣੀ ਯਾਰ।
ਪਰ ਰਹਿਣ ਦੇ, ਬਹੁਤ ਆ ਯਾਰ। ਯਾਰ ਮੈਂ ਐ ਲੈ ਜਾਣੀ ਗਿਰਦੀ ਗਿਰਦੀ ਉਹ ਬਈ ਇੱਕ ਗੱਠ ਦੇ ਦੇ।
ਉਹਦੇ ਲੈ ਕੇ ਰੱਖ ਲੈ ਚੱਲਿਆ ਤੂੰ,
ਹਾਂ
ਦੇਖ ਲੈ।
ਆਹੋ ਦੇ ਪਿੱਠ ਨਾਲੇ ਲੈ ਜਾਣੀ ਦੇ ਲਾ ਉਹਨੇ।
ਜਿਹੜੀ ਇੱਕ ਨਾ ਜਾਣੀ ਹੈ ਨਾ, ਆਹ ਇਹਦੀ ਤਸੱਲੀ ਹੈ।
ਚੱਲ ਕੋਈ ਨਹੀਂ, ਤਸੱਲੀ ਕਰਾ ਲਾ ਤੂੰ।
ਹਾਂ,
ਫਿਰ ਰੱਸੀ ਹੋਰ ਬੜੀ ਰੱਖੇ ਕਰ।
ਰੱਸੀ ਦਾ ਬੜੀ ਉਹਨੇ ਭਰੀ, ਉਹ ਬੇਸਾਈਜ਼ ਪਾਤੀ
ਭਰੀ ਭਾਰੀ ਪਾ ਲਈ ਯਾਰ ਇਹਨਾਂ ਨੇ ਅੱਜ।
ਯਾਰ। ਇੱਕ ਪਾਸੇ ਨੂੰ ਭਰੀ ਲੋਟ ਆਉਂਦੀ ਹੈ, ਸਮਝਿਆ ਗੱਲ?
ਬਸ ਬਹੁਤ ਆ, ਇੱਕ ਇੱਕੇ ਬਹੁਤ ਆ ਬਸ, ਕੋਈ ਖੁੱਲ ਜੂ।
ਇੱਕ ਪਾਸੇ ਨੂੰ ਭਰੀ ਲੋਟ ਆਉਂਦੀ ਹੈ।
ਚੱਲ
ਮਾਰ ਸਲਫ ਗੱਡੀ ਨੂੰ।
ਇੱਧਰ ਨੂੰ ਜ਼ਿਆਦਾ ਦਬਾਅ ਭਰੀ ਦਾ
ਓ ਇੰਨੇ ਤੇਰੇ ਕੋਲ ਮੋਟਰਸਾਈਕਲ ਆ, ਇੱਕ ਦੀ ਟਰੈਕਟਰ ਦੂਈ ਰੇੜੀ ਬਣਾ ਲਾ।
ਨਾ ਤੂੰ ਤਾਂ ਬਿਨਾਂ ਇੱਕ ਨਹੀਂ ਲੈ ਜਾਣੀ।
ਬਣਾ ਦੂੰਗੇ। ਇੰਨੇ ਕਿੱਥੇ ਆ, ਦੋਏ ਆ, ਸਰਦਾ ਨਹੀਂ ਹੈਗਾ।
ਲਤੀਆ ਬੋਲਟ ਆ, ਇਹਨੂੰ ਰਵਾ ਲਾ
ਬੋਲਟ ਨੂੰ ਲਵਾ ਲਈਏ, ਸਵਾ ਲੱਖ
ਉਹ ਗੱਗੇ ਵਾ ਖੜਾ, ਇੱਕ ਗੱਗਾ ਨੂੰ ਲਵਾ ਲਈਏ
ਨਾ।
ਗੱਗੇ ਦੇ ਦਿਓ, ਵੇਚ ਦੇ ਉਹਨੂੰ,
ਲੈ
ਕਵੇਤਾ ਤੂੰ ਤਾਂ ਵੇਚਤਾ ਹੀ ਨੇ।
ਵੇਚਤਾ
ਇਹਦੇ ਕੋਲ ਦੋ ਖੜੇ ਕਰਕੇ ਆਪਣੇ ਨੂੰ ਨਹੀਂ ਲਾਉਣੀ।
ਅੰਦਰ ਲੈ ਨੂੰ ਲੈ ਕੇ ਲਵਾਉਂਦੇ ਕਿਸੇ ਨੂੰ।
ਅੱਛਾ ਹੋਰ ਲੈ ਲੈ ਇੱਕ ਅੱਧਾ।
ਹੈ ਰੇੜੀ ਦਾ ਫਾਇਦਾ ਬਾਈ, ਰੇੜੀ ਦਾ ਬਹੁਤ ਫਾਇਦਾ।
ਲੈ ਹੋਰ ਕਿਆ, ਮੰਡ ਚ ਮੰਡ ਚ ਇੱਕ ਜੇ ਇੱਕ ਪਰੇ ਲੱਤ ਲਿਆਉਣ ਦੇ ਸਾਰੇ
ਚੱਲ ਸਾਡੇ ਭਾਂਡੇ ਚੱਕ ਕੇ ਚੱਲ ਘਰ ਨੂੰ, ਮਾਇਆ ਰਲਿਆ ਤੈਨੂੰ।
बस जल्दी आइए।
ਹੀ।
ਤੂੰ ਸਿੱਧਾ ਮੋਟਰ ਭਜਾਈ ਜਾ, ਮੋਟਰ 'ਤੇ ਆਪਣੇ ਕੱਪੜੇ ਬਦਲ ਲੈ, ਠੀਕ ਹੈ ਨਾ?
हाँ
ਮੈਂ ਤੇਰੇ ਕੋਲ ਨੂੰ ਆਇਆ, ਹਾਕ ਮਾਰਨੀ ਹੈ ਤੈਨੂੰ ਮੈਂ।
हाँ, सामने रोड पर रहिएगा।
ਹਾਂ ਬਸ ਉੱਥੇ ਖੜ ਜਾ ਟਾਲੀ ਕੋਲ।
ਓ ਮੈਂ ਤੈਨੂੰ ਕਹਿੰਦਾ ਇੱਕੋ ਜਿਹੜੀ ਵੀ ਚਲੇ ਜਾਣਾ ਤਾਂ ਸਾਰਿਆਂ ਨੇ ਲੱਦ ਕੇ ਇੱਕੋ ਪਰੇ ਮੁੜ ਆਉਣਾ ਤਾਂ।
ਹਾਂ ਹੋਰ ਰੇੜੀ ਦਾ ਫਾਇਦਾ ਰੇੜੀ ਚੱਕਰ ਪਤਾ ਕਿਆ ਹੁਣ ਮੈਂ ਤੈਨੂੰ ਦੱਸਦਾ।
ਕੱਖਾਂ ਦੀ ਮੌਜ ਆ, ਸਮਾਨ ਦਾ ਰੇਹ ਦਾ ਬਹੁਤ ਫਾਇਦਾ।
ਕੱਲ ਪਹਿਲਾਂ ਦੋ ਟੋਟੇ ਪਹਿਲਾਂ ਛੱਡ ਕੇ ਆਂਦੇ, ਮੈਂ ਟਰੈਕਟਰ ਲਈ ਕੱਲ ਨੂੰ ਲਿਆਣਾ ਐਡਾ ਬੜਾ, ਉਹਨੇ ਪੰਜ ਚਾਰ ਲੀਟਰ ਖਾਣਾ ਦਾ।
ਫੇਰ ਉਹ ਤਾਂ ਹੈ ਉਹ ਆ, ਨਾਲੇ ਲਿਬੜਨਾ ਦਾ।
ਮੈਂ ਕਿਹਾ ਦੋ ਟੋਟੇ ਛੱਡਿਆ, ਤੇ ਦੋ ਕੱਲ ਰਾਤ ਨੂੰ ਛੱਡ ਕੇ ਆਇਆ, ਤੇ ਦੋ ਸਵੇਰੇ ਨੂੰ ਲੈ ਗਏ ਅਸੀਂ ਜਾਣ ਲੱਗੇ।
ਹੂੰ ਹੂੰ ਫੇਰ ਫੇਰ
ਨਹੀਂ ਆਪਣੇ ਰੇੜੀ ਵੀ ਲੱਦ ਨਾਲੇ ਬੈਠ ਕੇ ਜਾ ਟੌਰ ਨਾ, ਦੋ ਮੋਟਰਸਾਈਕਲ ਗਏ, ਫਿਰ ਫਿਰ ਇੱਕ ਨਾਲ ਸਰ ਦੇਣਾ ਤਾਂ।
ਉਹ ਤਾਂ ਤੈਨੂੰ ਉਹੀ ਕਹਿੰਦਾ ਵੀ ਰੇਹੜੀ ਬਣਾ ਲਓ ਇੱਕ ਦੀ।
ਸਾਲੀ ਗਾਂਦੀ ਮਹਿੰਗੀ ਹੈ, ਪਾਡੀ ਬਹੁਤ ਮਹਿੰਗੀ ਲੱਗਦੀ ਯਾਰ,
ਲੈ
ਪਾਡੀ ਮਹਿੰਗੀ ਲੱਗਦੀ। ਦੁੱਲੇ ਨੂੰ ਪੁੱਛ ਲਿਆ ਮੈਂ ਹੈ।
ਆਪੇ ਲਾ ਲਓ ਫਿਰ, ਲੈ ਇੱਥੇ ਚੱਕ ਕੇ ਉਸ ਤਾਂ ਬਣਾਉਂਗਾ ਹੀ ਸਾਡੇ ਦਾ ਜਹਾਜ਼।
ਆਹੋ
ਨਕਲ ਕਰ ਲੈਂਦੇ ਆ ਭੈਣੀ ਵਾਲੇ ਦੀ, ਇੱਕ ਲਿਆ ਕੇ ਖੜਾ ਲਾ, ਉਹਦੀ ਨਕਲ ਕਰ ਲੈਂਦੇ ਆ ਸਾਰੇ ਮਲ ਮਿਲ ਕੇ।
ਰਜਿੰਦਰ ਕਿਹੜੀ ਕੋਈ ਛੱਡ ਕੇ ਆਉਂਦਾ ਇੱਕ ਮੋਟਰਸਾਈਕਲ, ਉਹਨੇ ਲਾ ਦੇਣੀ ਬਰਸਾਤ ਬਰਸਾਤ ਲਾ ਦੇਣੀ ਇੱਕ ਨੂੰ,
ਨਹੀਂ ਮੇਰੀ ਵੀ ਸਲਾਹ ਹੈਗੀ ਆ, ਕੱਖਾਂ ਦਾ ਨਜ਼ਾਰਾ ਯਾਰ।
ਉਹ ਚਾਹੀਦੀ ਐ।
ਜੇ ਲਿਆਉਣੇ ਤਾਂ ਅਸੀਂ ਰੇੜੀ ਪਰ ਮੋਟਰਸਾਈਕਲ ਪਰ ਆ ਉਹ, ਜਾਂ ਤਾਂ ਐਂ ਉਹ ਵੀ ਟਰੈਕਟਰ ਆ ਬੋਲਦ ਦਾ, ਜਾਂ ਕੱਖ ਆਉਣੇ ਹੀ ਰੇੜੀ ਪਰ ਆ, ਫਿਰ ਲਾਉਣੇ 'ਚ ਫਰਜ਼ ਵੀ ਗਿਆ।
ਬਸ ਹਾਂ ਹੋਰ ਹਾਂ ਫਾਇਦਾ ਯਾਰ ਬਹੁਤ ਆ ਉਹਦਾ।
ਦਸ ਪੰਦਰਾਂ ਹਜ਼ਾਰ ਰੁਪਈਆ
ਮੇਰੀ ਗੱਲ ਸੁਣ ਲੈ, ਆਪਣਾ ਰੇਲ ਪਾਣੀ ਜਿਹੜਾ ਕੋਈ ਮਰਜੀ ਕੱਖ ਕੰਡਾ ਜਿਹੜਾ ਕੋਈ ਮਰਜੀ ਕਰੀ ਜਾ।
ਉਹ ਹੂੰ ਕੋਈ ਸਮਾਨ ਚੱਕ ਕੇ ਲਿਆਉਣਾ ਕਿਤੇ ਤੇ ਵੀ, ਜਦੇ ਰੇੜੀ ਚੱਕ ਕੇ ਲੈ ਜਾ।
ਹੋਰ ਕਿਆ ਹੁਣ ਇੱਥੇ ਤੂੰ ਸੀਮੈਂਟ ਲਿਆਉਂਦਾ ਕਰਨ ਤਾਂ ਉੱਥੇ ਤੇ ਪੰਜਾਹ ਰੁਪਏ ਪੰਜਾਹ ਰੁਪਏ ਲਾਉਂਦਾ ਲਾਂਦਾ ਅਗਲਾ, ਪੰਜਾਹ ਰੁਪਏ ਰੇਹੜੀ ਵਾਲਾ ਲੈਂਦਾ ਨਹੀਂ ਆਪਣਾ ਮਾਰ ਸਲਫ ਜੀ ਜਦੇ ਲਿਆ, ਪੰਜ ਰੁਪਏ ਤੇਲ ਹੀ ਲੱਗਣਾ ਹੈ ਕਿ ਨਹੀਂ?
ਆ ਉਹਦੇ ਵੀ ਲੈ ਕੇ ਗਿਆ ਹੁਣ। ਹਾਂ ਉਹਦੇ ਲੈਣੇ ਰੇੜੀ ਵਾਲੇ ਨੇ। ਹਾਂ ਹੂੰ
ਵਾਹ
ਅਜੇ ਬਾਜਰਾ ਕਾਫੀ ਖੜਾ।
ਬਾਜਰਾ ਤਾਂ ਬਹੁਤ ਖੜਾ ਹੈ, ਬਾਜਰਾ ਹੋ ਗਿਆ ਤਾਂ ਟੇਢਾ ਸਾਲਾ ਬਚ ਗਿਆ,
ਨਹੀਂ ਤੇਰਾ ਤੇਰਾ ਨਹੀਂ ਕਰਿਆ, ਮੇਰਾ ਬਾਜਰਾ ਬਹੁਤ ਗਿਰ ਗਿਆ।
ਇਹ ਤਾਂ ਠੀਕ ਹੈ।
ਇਹ ਤਾਂ ਠੀਕ ਆ, ਸਿੱਧਾ ਖੜਾ।
ਹਾਂ ਪਰ ਹੁਣ ਹਵਾ ਦਾ ਟਾਈਮ ਵੀ ਲੱਖ ਲਿਆ, ਹੁਣ ਕਾਊਗੀ।
ਲੈ ਇਹ ਤਾਂ ਰੱਬ ਜਾਣਦਾ, ਜਿੱਦਣ ਮੀਂਹ ਆਉਣਾ ਹਵਾ ਤਾਂ ਆਉਣੀ ਆਉਣੀ ਨਾਲ।
ਹੁਣ ਰਾਤ ਤਾਂ ਨਹੀਂ ਹਵਾ ਆਈ, ਰਾਤ ਵੀ ਮੀਂਹ ਆਇਆ ਐ ਟਿੱਕੇ ਪਿਆ ਜਿਹੜਾ ਪਿਆ।
ਰਾਤ ਨਹੀਂ ਆਈ, ਮੌਸਮ ਗੁੰਮਸੁੰਮ ਜ਼ਿਆਦਾ ਰਹਿੰਦਾ ਨਾ ਹੁਣ ਉਹਦੇ ਕਰਕੇ।
ਹਾਂ ਇਹ ਹੁਣ ਹੁਣ ਵੀ ਤਾਂ ਗੁੰਮੇ ਆ, ਰਾਤ ਕੱਲ ਵੀ ਅੱਖਣੀ ਗੁੰਮ ਤਾਂ ਐ ਨਹੀਂ ਤਾਂ ਹੈਗਾ ਵੀ ਮੀਂਹ ਆਊਗਾ ਰਾਤ ਨੂੰ।
ਹਾਂ ਉਹ ਤਾਂ ਹੈ ਉਹ ਆ।
ਉਹਦਾ ਦੇਖਿਆ ਜਾ ਲੱਗਿਆ ਵਾ ਅੱਗੇ ਫਟਾਫਟ ਤਕੜ ਤਕੜ ਕਰ ਮਾਂ ਵਾਲੇ ਮਿੰਜੇ ਵੀ ਬਾਹਰ ਪਏ ਆ।
ਕੈ ਕੁ ਵਜੇ ਆਇਆ?
ਹੈ
ਕੈ ਵਜੇ ਆਇਆ? ਹੌਰਨ ਮਾਰਦਾ ਆਉਂਦਾ, ਕਹਿੰਦਾ ਮੇਰੇ ਘਰ ਵੀ ਵਢਾ ਦੇ।
ਆਇਆ ਆਇਆ
ਕੈ ਵਜੇ ਆਇਆ ਮੀਂਹ ਰਾਤ?
ਆਇਆ ਕਿਆ ਮੀਂਹ ਆਇਆ?
ਮੀਂਹ
ਇਹ ਤਕਰੀਬਨ ਇਹ ਢਾਈ ਤਿੰਨ ਦਾ ਟਾਈਮ ਤਾਂ ਜ਼ਿਆਦਾ ਹੈ, ਢਾਈ ਦਾ ਟਾਈਮ ਤਾਂ
ਨਹੀਂ
ਸਤਿ ਸ੍ਰੀ ਅਕਾਲ ਜੀ।
ਹੌਰਨ ਮਾਰਦਾ ਹੁੰਦਾ ਵੀ ਚਾਚਾ ਕੱਖ ਵਢਾਊ,
ਵੱਢਨੇ ਕਾ ਹਾਂ
ਜਾਣ ਕੇ ਪੰਗਾ ਲੈਂਦਾ ਮੇਰੇ ਨਾਲ, ਲੈ ਜਾਣ
ਚਾਚਾ ਕੱਖ ਵਢਾਊ।
ਲੈ ਲੈ ਬੜਾ ਚਾਚੇ ਨੇ ਬੱਲਾ ਜਾ,
ਕੇ ਪੰਗਾ ਲੈਂਦਾ।
ਦੋ ਮਿੰਟ ਪਹਿਲਾਂ ਆ ਜਾਂਦਾ ਤੂੰ, ਤੈਨੂੰ ਮੈਂ ਕਿਹਾ ਗਿਆ ਦੋ ਮਿੰਟ ਪਹਿਲਾਂ ਆ ਜਾਂਦਾ ਬੰਦਾ, ਤੇਰੇ ਦੋ ਹੀ ਲਾ ਕੇ ਵਢਾ ਦੇਣੇ ਸੀ ਪੰਡਾ।
ਚਾਚਾ ਜਵਾਬ ਦਿੰਦਾ ਕਿਤੇ।
ਕੋਈ ਦੂਏ ਬੰਦੇ ਨੂੰ ਸਿੰਮ ਦਵਾਉਣਾ, ਮੈਨੂੰ ਤਾਂ ਕੱਦਾ ਕਹਿੰਦਾ ਚੱਲ ਚੱਲੀਏ ਖੇਤ ਤੇ।
ਬਈ
ਲੈ
ਕੌਣ?
ਉਹ ਸਰ ਨਹੀਂ, ਉਹ ਕਹਿੰਦਾ ਬੰਦੇ ਨੇ ਕਹਿੰਦਾ ਸਿੰਮ ਨਹੀਂ ਦਵਾਇਆ, ਮੈਂ ਕਿਹਾ ਚੱਲ ਮੈਂ ਦਵਾ ਦਿੰਦਾ
ਹਾਂ
ਇਹ ਸਰ ਸਰ ਕਹੀ ਜਾਂਦਾ ਨੌ ਸਾਰਾ, ਮੈਂ ਕਈ ਵਾਰੀ ਉਲਝ ਲਿਆ ਵੀ ਸਰ ਕਿਹਨੂੰ ਕਹੀ ਜਾਂਦਾ,
ਇਹਨੂੰ।
ਅੱਛਾ, ਮਾਰ ਪਤਾ ਨੀ ਸਰ ਕਿਹਨੂੰ ਕਹਿਣਾ।
ਸਰ
ਉਹਦਾ ਨੌ ਸਰ।
ਭਈਏ ਦਾ ਸਰ ਸਰ
ਤੇ ਰੱਖਾ ਲੱਗ ਜਾਣੀ ਇਹਨਾਂ ਨੇ
ਨਹੀਂ ਘਰ ਨੂੰ ਲੈ ਗਿਆ।
ਕਾਹਤੇ?
ਤਾਂ ਮੈਂ ਤਾਂ ਹੋਰ ਕਹਿ ਮਨਦੀਪ, ਮੈਂ ਮੇਰੀ ਗੱਲ ਸੁਣ ਲਾ,
ਹਾਂ ਹੂੰ
ਹਾਂ
ਹੁਣ ਆਹ ਦੇਖ ਪਿਛਲੀ ਕੰਧ ਚੱਲ ਗਈ ਸਿਰੇ,
ਹੂੰ
ਹਾਂ
ਮੈਂ ਕਿਹਾ ਲੈਂਟਰੇ ਲਾ ਦੇ,
ਮੰਨਦਾ ਨਹੀਂ ਹੈਗਾ, ਇਹਨੇ ਮੰਨਣੀ ਇਹਨੇ ਮੰਨਣੀ ਕਿਹੜੀ।
ਕਿਆ ਮੇਰੀ ਸੁਣ ਤਾਂ ਲੈ ਮੇਰੀ ਗੱਲ,
ਹਾਂ,
ਹੂੰ ਹੂੰ ਹਾਂ ਹਾਂ ਹਾਂ
ਬਜਰੀ ਪਈ ਹੈ, ਉਹ ਬਚਣੀ ਹੈ, ਸਮਝੇ ਗੱਲ? ਉਹਦੇ ਬਾਅਦ ਜਿੰਨੇ ਤੇ ਟੀਨਾਂ ਆਉਣੀਆਂ ਹੈ, ਉਹ ਕਿੱਥੇ ਖਾਈ ਨੀ ਚੱਠਾ ਕਿਤੇ
ਕਿੱਥੇ ਬਜਰੀ ਬਚਣੀ ਆ? ਸਾਰੀ ਚ ਬੱਚੇ ਨੇ ਖਾ ਜਾਣੀ।
ਸੋਚੇ ਨੇ ਇੰਨੇ ਤਾਂ ਨਹੀਂ ਖਾਣਾ।
ਸਾਲਾ ਉਹ ਹੈ ਪਿਆ ਹੋਵੇ, ਕਿੰਨੀ ਕੁ ਪੈਣੀ ਹੈ ਯਾਰ, ਕਿੰਨਾ ਕਾਹਦਾ
ਦਸ ਬਾਈ ਛੇ ਦਾ ਸੱਤਰ ਫੁੱਟ ਲੈਂਟਰ ਪੈ ਗਿਆ ਥੱਲੇ, ਸੱਤਰ ਫੁੱਟ ਲੈਂਟਰ ਪੈਣਾ ਥੱਲੇ ਚ ਬੱਚੇ ਦਾ।
ਸੱਤਰ ਸੱਤਰ ਸਕੁਅਰ ਫੁੱਟ
ਹਾਂ, ਥੱਲੇ ਜਿਹੜਾ ਪਾਉਣਾ ਫਰਸ਼ ਪਰੇ ਖੜਨਾ ਉਹ।
ਹਾਂ ਦੂਆ ਹੀ ਫਿਰ ਦੂਆ ਹੀ ਲਿਆ ਕੇ ਰੱਖ ਲਓ ਪਲਾਸਟਿਕ ਵਾਲਾ, ਆਪਣੀ ਹਵਾ ਗੱਡੀ ਅੰਦਰ ਰੱਖਤਾ ਹੈ।
ਹੁਣ ਜੇ ਤੂੰ ਫਰਸ਼ ਨਹੀਂ ਪਾਉਂਗਾ ਥੱਲੇ ਚ ਬੱਚਾ ਨਹੀਂ ਖੜਨਾ ਹੈਗਾ।
ਹੈ
ਜੇ ਫਰਸ਼ ਨਹੀਂ ਪਾਉਂਗਾ ਥੱਲੇ ਚ ਬੱਚਾ ਨਹੀਂ ਖੜਨਾ,
ਚੱਲ ਜਾਣਾ ਉਹਨੇ,
ਫਰਸ਼ ਪਰੇ ਖੜਨਾ ਉਹਨੇ,
ਬਸ ਫਿਰ
ਚੌੜਾ ਪਾਉਣਾ ਪੈਣਾ।
ਫਰਸ਼ ਪਰੇ ਖੜਨਾ, ਉਹ ਤਾਂ ਹੀ ਆਉਣ ਲੱਗਿਆ।
ਉਹ ਆਊਗਾ। ਤੈਨੂੰ ਤਾਂ ਹੀ ਕਿਹਾ, ਤੂੰ ਕਹਿੰਦਾ ਬਜਰੀ ਬਚ ਜਾਣੀ, ਬਜਰੀ ਕਿੱਥੇ?
ਉਹ ਇੱਟਾਂ ਪਰ ਲਾਤਾ, ਇੱਟਾਂ ਮਿਸਤਰੀ ਨੇ ਕਿਆ ਕਰਦਾ, ਇੱਟਾਂ ਦੁਰਮਟ ਮਾਰਿਆ, ਇੱਟਾਂ ਵਿਛਾ ਕੇ ਇੱਟਾਂ ਵੀ ਫਿਰ ਚੱਠਾ ਜੜਤਾ, ਭਿੜ ਗਿਆ ਸਾਈਡ ਤੇ, ਬਜਰੀ ਭਜਾਈ ਦਾ ਜੱਠਾ, ਫੇਰ ਨਾਲੇ ਲੀਕ ਹੋ ਗਿਆ।
ਹਾਂ ਹਾਂ ਹਾਂ, ਇਹ ਥੋੜਾ ਹੁੰਦਾ, ਬਜਰੀ ਪਾ ਹੁੰਦਾ ਫੇਰ ਨਹੀਂ ਲੀਕ ਹੁੰਦਾ।
ਪਰ ਜਿੱਥੇ ਮਰਜੀ ਕਿਹੜੀ ਸੀ ਫਿਰੀ ਆ, ਟੁੱਟਦਾ ਵੀ ਨਹੀਂ ਫਿਰ।
ਹਾਂ, ਫੇਰ ਹੋਰ ਕਰੇ ਉਹਨੂੰ ਇੱਕ ਬਜਰੀ ਜਾਂ ਪਾਉਣਾ ਹੈ ਨਾ, ਦੋ ਸਰੀਏ ਸਿੱਧੇ ਬਾਹਰ ਕਢਾ ਲਿਓ।
ਹਾਂ ਹਾਂ ਅੱਛਾ,
ਕੱਲ ਨੂੰ ਖਿੱਚ ਕੇ ਉਧਰ ਲੈ ਜਾਣਾ ਹੋਵੇ ਕਿਤੇ ਲੈ ਤਾਂ ਜਾਉਂਗੇ।
ਮੋਟਰ ਵਾਲਾ ਐਂ ਕਰਿਆ ਤਾ ਅਸੀਂ ਦੋ ਵਾਰ
ਹਾਂ,
ਤੀ ਤਿੰਨ ਜਗ੍ਹਾ ਦੋ ਦੋ ਤਿੰਨ ਵਾਰੀ ਖਿੱਚਿਆ ਸੀ,
ਖਿੱਚਿਆ ਤਾ। ਹਾਂ,
ਆਵੇਗਾ ਸਰੀਏ ਕਢਾ ਲਈ ਬਾਹਰ, ਕਹ ਇੰਨੇ ਕੁ ਸਰੀਏ ਬਾਹਰ ਕੱਢ ਦੇ ਬਸ ਲੈਂਟਰ ਤੇ।
ਪੂਰੀ ਬਹਿ ਗਈ ਤੀ ਉਹ, ਚੋਚਾ ਵੀ ਅੱਧਾ ਟੇਢਾ ਹੋ ਗਿਆ ਤਾ, ਪਰ ਉਹ ਢਿਆ ਨਹੀਂ
ਹਾਂ,
ਖਿੱਚ ਖਿੱਚ ਲਿਆ ਸੀ
ਹੈਗਾ ਉਹ।
ਜੇ ਥੱਲੇ ਫਰਸ਼ ਆ ਫੇਰ ਨਹੀਂ ਢਹਿੰਦਾ ਯਾਰ,
ਰੱਸੇ ਪਾ ਕੇ।
ਹਾਂ, ਉਦਾਂ ਹੀ ਅਸੀਂ ਕਰ ਲਿਆ,
ਹਾਦਸਾ ਨਹੀਂ ਚਾਹੀਦਾ, ਦੂਆ ਦਾ
ਫਰਸ਼ ਵਾਲਾ ਨਹੀਂ
ਖਿੱਚ ਲਿਆ ਤਾ।
ਲੋਟ ਹੈ ਹੈ ਵੀ ਨੌ ਇੰਚੀ ਦਾ ਬਾਈ,
ਢਹਿੰਦਾ। ਉਹ ਦੇਖ ਲੈ ਕਿਹੜੇ ਰਸਤੇ ਨੂੰ ਆਉਂਦੇ ਚਲੇ।
ਚਾਚੇ ਵਢਾ ਦੇ ਫੇ ਕੱਖ ਹੁਣ ਹੋ ਚਾਚੇ ਵਢਾ ਦੇ।
ਤੂੰ ਤਾਂ ਲਿਆ ਹੈ। ਹਾਂ ਉਹ ਦੇਖੋ ਮੇਰੀ ਗੱਲ ਸੁਣ ਲੈ, ਪਹਿਲਾਂ ਮੇਰਾ ਹਾਲ ਦੇਖ ਲੈ, ਤਰਸ ਖਾ ਲਾ ਮਾੜਾ ਮੋਟਾ।
ਹੂੰ
ਸਮਾਂ ਤੇ ਮੇਰੀਆਂ ਦੋ ਭਰੀਆਂ ਵੱਢ ਕੇ ਜਾਈ ਤੂੰ, ਸਮਾਂ ਤੇ ਮੇਰੀਆਂ ਦੋ ਭਰੀਆਂ ਵੱਢ ਕੇ ਜਾਈ, ਮੈਂ ਚੱਕ ਲੂੰਗਾ ਸਵੇਰੇ ਨੂੰ।
ਮੇਰਾ ਵੀ ਦੇਖ ਲਾ, ਮੈਂ ਹੁਣ ਆਇਆ, ਮੈਂ ਹੁਣ ਟੋਕਾ ਕਰਕੇ ਇੱਧਰੋਂ ਆ ਗਿਆ। ਮੈਂ ਤਾਂ ਇੱਕੇ ਵੱਢਣੀ ਆ,
ਸੁਣ ਲੈ,
ਇੱਕ ਵੱਢ ਦੇ ਫਿਰ ਮੇਰੀ ਵੱਢ ਦੀ ਇੱਕ।
ਮੈਂ ਕੱਲ ਜੋਗੀ ਵੱਢਣੀ ਆ, ਅੱਜ ਤਾਂ ਮੈਂ ਟੁੱਕਿਆ ਆ,
ਫੇਰ ਕਾਹਨੂੰ ਮਰਨ ਲੱਗਿਆ ਤੂੰ?
ਐਡਵਾਂਸ ਰੱਖੀ ਆ।
ਉਹ ਫੇਰ ਕਾਹਨੂੰ ਮਰਨ ਲੱਗਿਆ?
ਨਹੀਂ ਨਹੀਂ, ਬੰਦਾ ਗੋਡਾ ਕੰਮ
ਸਵੇਰੇ ਸਵੇਰੇ ਨਹੀਂ, ਸਵੇਰੇ ਓਸ ਹੁੰਦੀ ਆ, ਨਿੱਗਰ ਹੋ ਜਾਂਦੇ ਸਵੇਰੇ ਯਾਰ।
ਸਵੇਰੇ ਵੱਢ।
ਟੋਕੇ ਚੋਂ ਵੀ ਸੇਕ ਨਿਕਲਦਾ ਜੇ ਇਕੱਠਾ ਹੋ ਜਾਵੇ ਨਾ ਟੋਕਾ।
ਮੈਂ ਜਿਹੜਾ ਹੁਣ ਹਾਲ ਦੇਖ ਲੈ, ਆਹ ਨਹੀਂ ਨਾ ਹੁੰਦਾ ਫਿਰ ਸਵੇਰੇ ਉਹ।
ਇਹ ਤਾਂ ਚਾਚੇ ਜਿੰਨੀ ਗਰਮੀ ਨਿਕਲੂਗੀ ਇੰਨੀ ਵਧੀਆ, ਜਿੰਨੀ ਪਿੰਡੇ ਦੀ ਆ। ਮੇਰਾ ਮੈਨੂੰ ਲੱਗਦਾ ਵੀ ਤਿੰਨ ਦੋ ਤਿੰਨ ਕਿਲੋ ਵਜਨ ਟੁੱਟ ਲਿਆ ਹੋਣਾ। ਮੈਂ ਗਰਮੀਆਂ ਪੰਜ ਛੇ ਸਾਲ ਬਾਅਦ ਦੇਖੀ ਹੁਣ ਅਸਲੀ ਗਰਮੀ ਆਈਓ ਹੋਣਾ ਹੈ।
ਹੂੰ ਪਹਿਲਾਂ ਠੰਡੇ ਇਲਾਕੇ 'ਚ ਤਾਂ ਉੱਥੇ ਤਾਂ ਗਰਮੀ ਥੋੜੀ ਇੰਨੀ ਅੱਗ ਪੈਂਦੀ ਹੈ।
ਉਹ ਉੱਥੇ ਹਰੇਕ ਚੀਜ਼ 'ਚ ਏਸੀ ਹੈ,
ਉੱਥੇ ਰਹਿੰਦੇ ਏਸੀ ਚ ਆ,
ਹਾਂ
ਉੱਥੇ ਹਰੇਕ ਚੀਜ਼ ਦੇ ਵਿੱਚ ਤਾਂ ਏਸੀ ਆ, ਮਸ਼ੀਨਾਂ 'ਚ, ਗੱਡੀਆਂ 'ਚ, ਕਾਰਾਂ 'ਚ, ਸਾਰੇ ਪਾਸੇ ਏਸੀ ਆ, ਰੂਮਾਂ 'ਚ ਏਸੀ।
ਗਰਮੀ ਤਾਂ ਉਹਨਾਂ ਜ਼ਿਆਦਾ ਹੈ।
ਗਰਮੀ ਤਾਂ ਇੱਥੇ ਨਾਲੋਂ ਜ਼ਿਆਦਾ ਏ, ਉੱਥੇ ਗਰਮੀ ਆਉਂਦੀ ਨਹੀਂ ਸੀ ਸਰੀਰ 'ਚ।
ਗਰਮੀ ਜ਼ਿਆਦਾ,
ਆਹ ਗਰਮੀ ਥੋੜੀ ਉੱਥੇ ਯਾਰ।
ਹਾਂ, ਹੁਮਸ ਵਾਲੀ ਆ ਬਾਬੇ, ਹੁਮਸ ਵਾਲੀ ਆ ਕਦਰ।
ਪਰ ਇਹ ਗਰਮੀ ਨਹੀਂ ਹੁਮਸ ਵਾਲੀ ਨਹੀਂ, ਉੱਥੇ ਟੈਂਪਰੇਚਰ ਵੱਧ ਵਾਲੀ ਆ। ਹਾਂ
ਕਤਰ
ਅੱਜ ਜਿੱਦਾਂ ਆਪਣੇ ਹੁਣ ਪਾਣੀ ਚ ਆਉਂਦਾ ਨਾ ਖੜੇ ਖੜੇ ਬਿਨਾਂ ਕੰਮ ਕਰੇ ਤੇ ਆਹੀ ਆ, ਇਹਦੇ ਨਾਲੋਂ ਵੀ ਗੰਦਾ ਮੌਸਮ ਆ।
ਹਾਂ, ਇਹ ਸਾਲੀ ਗਰਮੀ ਜ਼ਿਆਦਾ ਮਾਰਦੀ। ਜਿਹੜੀ ਜੇਠ ਪਹਿਲਾਂ ਤੀ ਉਹਦੇ ਵਾਲੀ ਤੇਰੀ ਜੇਠ ਵਾਲੀ ਗਰਮੀ
ਹਾਂ, ਉਹ
ਉਹ ਠੀਕ ਤੀ।
ਉਹ ਠੀਕ ਤੀ, ਉਹ ਚ ਹਵਾ ਚੱਲਦੀ ਤੀ, ਟੈਂਪਰੇਚਰ ਸੰਤਾਲੀ ਦਾ ਦੇਖ ਲਾ, ਹੁਣ ਟੈਂਪਰੇਚਰ ਪੈਂਤੀ ਛੱਤੀ ਆ, ਬਸ ਹੋਈ ਪਈ ਆ।
ਚ ਐਂ ਵੀ ਹਵਾ ਤਾਂ ਚੱਲੀ ਜਾਂਦੀ ਆ, ਖੁਸ਼ਕ ਮੌਸਮ ਹੁੰਦਾ। ਹਾਂ, ਹੁਮਸ ਆ ਹੁਣ।
ਤੇਤੀ ਆ।
ਫੇਰ ਉਹੀ ਕਹਿੰਦਾ ਮੈਂ, ਘੱਟ ਟੈਂਪਰੇਚਰ ਬਸ ਹੋਈ ਪਈ ਆ, ਵੱਧ ਟੈਂਪਰੇਚਰ ਪਰ ਠੀਕ ਤੇ।
ਬੁਰਾ ਹਾਲ ਹੈ।
ਹੂੰ
ਮੀਂਹ ਨਹੀਂ ਨਾ ਪਏ, ਉਹ ਉਹ ਜਿਹਾ ਮੀਂਹ ਨਹੀਂ ਪਿਆ ਝੜੀ ਵਾਲਾ।
ਮੀਂਹ ਨਹੀਂ ਪਿਆ ਹੈਗਾ ਸਹੀ।
ਝੜੀ ਵਾਲਾ ਮੀਂਹ ਪਵੇ ਨਾ ਫੇਰ ਠੰਡ ਹੋ ਜਾਂਦੀ ਹੈ।
ਰਾਤ ਦੋ ਕੁ ਗਿਣੀਆਂ ਪੈ ਰਹੀਆਂ, ਲੱਗਦਾ ਵੀ ਪਈਆਂ ਵੀ ਵੇਖ ਲਾ।
ਪਹਿਲਾਂ ਤਾਂ ਮਾਸੜ ਨੂੰ ਪਾਉਣਾ ਪੈਣਾ ਵੀ ਪਵਾ ਦੇ ਉਹਦੀ ਚਰੀ, ਜਿੱਦਣ ਐਡੀ ਐਡੀ ਹੋ ਗਈ
ਹਾਂ, ਮਾਸਾ ਨਹੀਂ ਪਾਉਣ ਪੈਣ ਦਿੰਦਾ ਹੈਗਾ,
ਫੇਰ ਪਾਉਣਾ ਉਹਨੇ,
ਉਦੋਂ ਪਾਉਣਾ ਉਹਨੇ
ਸਹੀ ਗੱਲ ਆ।
ਫੇਰ ਪਾਉਣਾ ਭਾਈ।
ਚੱਕਰ ਦਾ ਚਰੀ ਦਾ।
ਹਾਂ ਤੇਰਾ।
ਹੂੰ
ਇੱਧਰ ਹੀ ਤਾਂ ਮੁੰਡਾ ਨਹੀਂ ਪੈਣ ਦਿੰਦਾ, ਉਹ ਕਹਿੰਦਾ ਚੁੰਮ ਨਦੀ ਆ ਜਣੀ।
ਇਹ ਵੀ ਆ।
ਇੱਕ ਪੰਗਾ ਥੋੜੂ, ਰੱਬ ਵੀ ਦੁਖੀ ਆ, ਕਿਹਦੀ ਸੁਣੇ ਕਿਹਦੀ ਸੁਣੇ, ਉਹੀ ਤਾਂ ਚੱਕਰ ਆ।
ਦੋ ਹੋ ਗਏ ਹੁਣ, ਪਹਿਲਾਂ ਇੱਕ ਤਾਂ, ਹੁਣ ਦੋ ਹੋ ਗਏ।
ਤੂੰ ਦੱਸ ਕਿਆ ਚਾਹੁੰਦਾ?
ਅਸੀਂ ਤਾਂ ਕੁਝ ਨਹੀਂ ਚਾਹੁੰਦੇ ਯਾਰ, ਵੀ ਅਸੀਂ ਤਾਂ ਚਾਹੁੰਦੇ ਵੀ ਸਾਰੀ ਦੁਨੀਆ ਖੁਸ਼ ਰਹੇ ਬਸ,
ਮੈਂ ਤਾਂ ਮੈਂ ਤਾਂ
ਬਸ ਉਹਨਾਂ ਕੁ ਪਾ ਦੇ ਉੱਥੇ ਉੱਥੇ
ਜਿਹਨੂੰ ਜਿੰਨਾ ਕੁ ਲੋੜ ਆ ਉਨਾ ਕੁ ਪਾ ਦੇ ਉਹਦੇ ਖੇਤ 'ਚ।
ਮੈਨੂੰ ਕੋਈ ਟੈਨਸ਼ਨ ਨਹੀਂ ਹੈ,
ਹਾਂ,
ਤੈਨੂੰ ਕਾਹਦੀ ਟੈਨਸ਼ਨ?
ਪਵੇ ਨਾ ਪਵੇ ਪਰ ਕੋਈ ਟੈਨਸ਼ਨ ਨਹੀਂ।
ਇਹਦਾ ਇਹਦਾ ਦਫ਼ਤਰੀ ਕੰਮ ਹੈ ਇਹਦਾ
ਨੋ ਟੈਨਸ਼ਨ।
ਆਪਾਂ ਨੂੰ ਆਪਾਂ ਨੂੰ ਸ਼ਾਮ ਦੀ ਰੋਟੀ ਮਿਲ ਜਾਣੀ, ਦੋ ਰੋਟੀਆਂ ਵਧੀਆ ਮਿਲ ਜਾਣੀਆਂ, ਬਸ ਖਾ ਕੇ ਹੁਣ ਪੈ ਜਾਣਾ ਚੁੱਪ ਕਰਕੇ, ਕੋਈ ਟੈਨਸ਼ਨ ਨਹੀਂ।
ਤਾਂ,
ਆਰਾਮ ਨਾਲ ਸੌ ਜਾਣਾ,
ਕੋਈ ਨਿਆਣਿਆਂ ਦੀ ਸਕੂਲ ਜਾਣ ਦੀ ਟੈਨਸ਼ਨ ਨਹੀਂ, ਕੋਈ ਟਿਊਸ਼ਨ ਦੀ ਟੈਨਸ਼ਨ ਨਹੀਂ, ਕੋਈ ਫੀਸ ਦੀ ਟੈਨਸ਼ਨ ਨਹੀਂ, ਕੋਈ ਟੈਨਸ਼ਨ ਨਹੀਂ ਹੈ।
ਕੋਈ ਵੀਰ ਦੇਣੇ ਦੀ ਟੈਨਸ਼ਨ ਨਹੀਂ। ਹਾਂ,
ਇਹ ਦਿੱਲੀ ਨਾਲ ਦਾ ਹੈ।
ਬੰਦ ਹੀ ਹੈ ਫਿਰ ਇਹਨੂੰ।
ਬੰਦ ਉਹੀ ਤਾਂ ਕਹਿੰਦਾ
ਨਹੀਂ ਨਹੀਂ, ਆਪਾਂ ਨਹੀਂ ਕਰਾਉਣਾ
ਇਹ ਤਾਂ ਮੰਨਦਾ ਨਹੀਂ, ਕਹਿੰਦਾ ਕਰਾਉਣਾ ਨਹੀਂ।
ਹੱਥ ਹੋ ਗਈ ਸਾਲੀ।
ਬੰਦ ਮਾ ਗੱਲ ਕਰ
ਨਾ ਨਾ ਨਾ, ਇੱਥੇ ਆਪਣਾ ਨਹੀਂ ਖਰਚਾ ਪੂਰਾ ਹੁੰਦਾ, ਉਹਦਾ ਬਗਾਨੀ ਧੀ ਦਾ ਕਿੱਥੇ ਨੇ ਕਰਨਾ ਲਾਹੌਰ।
ਲੈ, ਬੱਸ ਕਰੋ, ਲੈ ਦੇਖ ਲੈ।
ਨਹੀਂ ਮੈਂ ਨਹੀਂ।
ਉਹ ਮੇਰੇ ਕੋਲ ਖੁਰਖੁਰ ਆਉਂਦਾ ਏ, ਕਿਆ ਉਹਦੇ ਕੋਲ ਕੁਝ ਨਹੀਂ ਵਿਚਾਰੇ ਕੋਲ, ਗਿਆਰਾਂ ਨਿਆਣੇ ਆ ਉਹਦੇ ਕੋਲ,
ਹੂੰ ਉਹ ਬਾਈ ਇਹ ਨਹੀਂ ਸੋਚਦੇ ਹੈਗੇ, ਇਹ ਨਹੀਂ ਸੋਚਦੇ ਹੈਗੇ ਪਤਾ ਚੱਕਰ ਕੀ ਆ।
ਗਿਆਰਾਂ ਨਿਆਣੇ ਆ ਉਹਦੇ ਕੋਲ, ਗਿਆਰਾਂ ਵਿੱਚੋਂ ਤਿੰਨ ਚਾਰ ਮਰ ਲਏ, ਛੇ ਸੱਤ ਜਿਉਂਦੇ ਕਹਿੰਦਾ।
ਹੁਣ ਹੁਣ ਦੇਖ,
ਅੱਛਾ ਜੀ,
ਹਾਂ, ਇੰਨੇ ਨਿਆਣੇ ਉਹਦੇ ਕੋਲ ਦੇਖ।
ਹੁਣ ਜਵਾਕ ਦੀ ਜੇ ਸਹੀ ਪਰਵਰਿਸ਼ ਨਹੀਂ ਆਪਾਂ ਕਰਦੇ ਤਾਂ ਉਹਦਾ ਫਾਇਦਾ ਵੀ ਕੋਈ ਨਹੀਂ।
ਹਾਂ, ਬਾਕੀ ਹੁਣ ਪਤਾ ਨਹੀਂ, ਮੈਂ ਪੁੱਛਿਆ ਮੈਂ ਕਿੰਨੇ ਆ, ਦੂਏ ਦੱਸਦੇ ਹੁੰਦੇ, ਕਹਿੰਦੇ ਕੋਈ ਦਸ ਗਿਆਰਾਂ ਨਿਆਣੇ ਉਹਦੇ।
ਅੱਛਾ ਜੀ,
ਆਪੇ ਹੱਸੀ ਜਾਂਦਾ।
ਐਂ ਤਾਂ ਯਾਰ ਹੁਣ ਐਂ ਆ ਬਾਈ ਪੰਮੇ, ਜਿੱਦਾਂ ਹੁਣ ਰੱਬ ਲਿਖ ਕੇ ਭੇਜ ਦਿੰਦਾ ਦਾਣਾ ਪਾਣੀ, ਇਹ ਨਹੀਂ ਹੁੰਦਾ ਨਾ
ਉਹ ਸਭ ਦਾ ਦਾਣਾ ਪਾਣੀ ਲਿਖਿਆ ਵਾ ਤਾਂ, ਜੇ ਤੇਰਾ ਵਿਆਹ ਲਿਖਿਆ ਹੋਇਆ ਤਾਂ ਕਰਾਉਣਾ ਹੀ ਨਹੀਂ ਵੀ ਇਹਦਾ ਮਤਲਬ।
ਜਿਹੜੇ ਜੀ ਲਿਖਿਆ ਹੋਇਆ ਫਿਰ ਤੂੰ ਕਰਾਉਂਗਾ ਤੇ ਨਹੀਂ ਹੋਇਆ
ਇਹ ਲਾਈਨ ਕਟਾਉਣ ਨੂੰ ਫਿਰਦਾ ਬਾਈ, ਚੱਲ ਜਿਹੜੀ ਲਾਈਨ ਚ ਆ ਕੇ ਕਿਸੇ ਹੋਰ ਪਾਸੇ ਛੱਡ ਦਿੰਦੇ ਆ,
ਕਰਾਉਣਾ ਹੀ ਨਹੀਂ, ਕਟਾ ਦੇਣੀ ਲਾਈਨ ਆਪਾਂ ਨੇ। ਹਾਂ, ਹੋਰ ਪਾਸੇ ਹੋਰ ਦਾ ਹੋਰ ਦਾ ਹੋਰ।
ਹੋਰ ਕਿ ਇਹੀ ਹੋਊ ਫਿਰ।
ਤੇ ਛੜਿਆ ਕਹਿ ਲੱਗੀ ਹੁਣ
ਹਾਂ ਮਰਜ਼ੀ ਆ।
ਨਹੀਂ
ਆਪੇ ਠੀਕ ਗੱਲ ਆ ਕਿਹੜਾ ਵਾਤੀ ਆ।
ਮੈਂ ਹੁਣ ਕਰਾ ਲਵਾਂ,
ਦੱਸ ਦੇ ਮੈਂ ਕਰਾ ਦੇਦਾ ਭਾਈ।
ਹੁਣ ਤੂੰ ਕਿੱਧਰ ਚੱਲਿਆ?
ਕਰਾ ਲਵਾਂ।
ਉਹ ਆਪੇ ਤਾਰੀ ਜਾਣਾ ਹੈਗਾ, ਕੱਖ ਵੱਢ ਲਾ ਤੂੰ ਆਪਣੇ, ਇੰਨਾ ਕੰਮ ਨਹੀਂ ਕਰੀਦਾ ਹੁੰਦਾ, ਉਹਨਾਂ ਦੀ ਟੈਨਸ਼ਨ ਨਾ ਲੈ ਤੂੰ।
ਆਇਆ ਉਹ ਆਇਆ, ਤੂੰ ਕੱਖ ਵੱਢ, ਉਧਰ ਟੈਨਸ਼ਨ ਨਾ ਲੈ, ਉਹ ਟੈਨਸ਼ਨ ਨਾ ਲੈ ਤੂੰ ਤੂੰ ਆਪਣੇ ਕੱਖ ਵੱਢ ਜਿਹੜੇ ਕੰਮ ਕਰਨ ਆਇਆ।
ਹਾਂ ਹਾਂ,
ਅੱਛਾ,
ਤੁਸੀਂ ਹੁਣ ਇਹਨਾਂ ਨੂੰ ਵਾਢਾ ਲਾ ਲਿਆ, ਉਹ ਅੱਧ ਵਿਚਾਲੇ ਛੱਡਤਾ ਗਿਆਰਾਂ, ਐ ਨਾ ਕਰੋ।
ਨਾਲੇ ਕਹਿੰਦੇ ਮਿੱਟੀ ਪਾਉਣੀ ਅੰਦਰ
ਉਹ ਬਹੁਤ ਆ ਏਰੀਆ ਚਾਚੇ ਆਹ ਉਰੇ ਇੱਥੇ ਤੱਕ ਆਵੇ।
ਆ, ਵੱਢ ਲਾ ਫਿਰ ਬਰਾਬਰ ਕੱਲ ਕੱਲ ਉੱਧਰ ਲਾ ਦਿੰਦੇ ਆ, ਕੱਲ ਨੂੰ ਲਾ ਦਿੰਦੇ ਫਿਰ ਉੱਧਰ, ਕੱਲ ਲਾ ਦਿੰਦੇ ਆ।
ਹਾਂ, ਨਾਲੇ ਉਹ ਨਾਲੇ ਉਹ ਬੀਜ ਤੋਂ ਦੋ ਕਿਆਰੇ ਮੁੜ ਕੇ ਕੱਖ ਘੱਟ ਜਾਣੇ।
ਉਹ ਤੀਆ ਲਾ ਲਾ ਫਿਰ ਜਾ ਬੀਜ ਦਿੰਦੇ ਆ। ਮੈਂ ਤਾਂ ਅੱਜ ਕਹਿੰਦਾ ਮੈਂ ਬਾਅਦ ਕਹਿੰਦਾ ਮੀਂਹ ਬਹੁਤ ਪਿਆ ਰਾਤ।
ਮੈਨੂੰ ਤਾਂ ਕੱਖਾਂ ਦੀ ਟੈਨਸ਼ਨ ਬਹੁਤ ਆ।
ਕਿਹੜਾ ਮੀਂਹ ਆ ਦੱਸ ਦੇਖੀ, ਬੱਤ ਪਿਆ ਰੇਸਲੀ ਜਗ੍ਹਾ ਇਹ ਸੁੱਕਾ ਪਿਆ, ਥੋੜੀਆਂ
ਕੋਈ ਵੀ ਨਹੀਂ ਹੈਗਾ ਯਾਰ, ਕਿਣੀਆਂ ਜੀਆਂ ਪਈਆਂ
ਕੌਣ ਕਹਿੰਦਾ ਮੀਂਹ ਪਿਆ?
ਕਿਣੀਆਂ ਪਈਆਂ।
ਕੌਣ ਕਹਿੰਦਾ?
ਨਹੀਂ ਪਈਆਂ।
ਹਾਂ, ਕਹਿੰਦਾ ਮੀਂਹ ਜ਼ਿਆਦਾ ਪੈ ਗਿਆ, ਕਹਿੰਦਾ ਖੇਤ ਤਾਂ ਗਿੱਲੇ ਪਏ ਆ।
ਕੌਣ ਕੌਣ ਕਹਿੰਦਾ?
ਹਾਂ ਵੀਰ,
ਉਹ ਕੇ ਉੱਠ ਕੇ ਦੇਖਿਆ ਹੁਣ
ਉਹ ਸਵੇਰੇ ਨਹੀਂ ਪੰਮੇ, ਸਵੇਰੇ ਹੈਗੀ ਉਸ ਹੈਗੀ ਤੀ, ਉਸ ਉਸ
ਲੈ ਤੂੰ ਤਾਂ ਸਵੇਰੇ ਪਤਾ ਲੱਗਿਆ ਮੀਂਹ ਪਿਆ।
ਉਸ ਤਾਂ ਹੁੰਦੀ ਉਹ ਆ ਕੱਖਾਂ ਪਰ ਉਸ ਤਾਂ ਉਹੀ ਬਹੁਤ ਹੁੰਦੀ ਆ।
ਦੇਖ ਕੇ ਲੱਗਿਆ ਵੀ ਮੀਂਹ ਜ਼ਿਆਦਾ ਪੈ ਗਿਆ। ਹਾਂ
ਉਹ ਵਿਹੜੇ ਮੈਂ ਮੀਂਹ ਦੇਖੀ ਜਾਂਦੇ ਇੱਟਾਂ ਪਰ ਉੱਥੇ ਵੀ ਗਿੱਲਾ ਹੋ ਗਿਆ ਵੀ ਬਹੁਤ ਜ਼ੋਰ ਨਾਲ ਪਿਆ, ਪੰਤਾਲੇ ਚੱਲ ਪਏ।
ਹਾਂ ਬਸ।
ਅਸਲੀ ਖੇਤ ਤਾਂ ਪਤਾ ਖੇਤ ਮਾ ਲੱਗਦਾ ਮੀਂਹ ਦਾ ਹੈ ਕਿ ਨਹੀਂ?
ਅੱਜ ਘੱਗਾਂ ਕਿੱਕਣਾ ਪੈਂਦੀ ਆ, ਦੇਖ ਲੈ ਬੂਟਿਆਂ ਵਾਲੇ ਖੇਤ ਚ ਵਿੱਚ
ਹਾਂ, ਲੈ ਆਹ ਤਾਂ ਬੂਟਿਆਂ ਵਿੱਚ ਪੈਂਦੀ ਪੈਂਦੀ ਆ ਮੰਮੇ।
ਲੈ ਇਹ ਤਾਂ ਨੀਵੀਂ ਕਿੰਨੀ ਆ, ਨੀਵੀਂ ਦੇਖ।
ਉਹ ਦਾਤੀਆ ਲੈ ਗਿਆ ਸਰ। ਹਾਂ, ਨੀਵੀਂ ਕਾ ਇਹ ਤਾਂ ਬਹੁਤ ਖੱਡਾਂ ਹੈਗੀਆਂ, ਇਹਦਾ ਖਾਰ ਵੀ ਪੈ ਕੇ ਏਡਾ ਚੌੜਾ ਵੀ ਹੋ ਜਾਂਦਾ ਹੈ।
ਨਹੀਂ ਉਹ ਪੰਗਾ ਹੋਰ ਵੀ ਆ, ਦੇਖ ਕੇ ਤੁਰਨਾ ਪੈਂਦਾ, ਜੇ ਵਿੱਚ ਪੈਰ ਫਸ ਗਿਆ ਦੇਖ ਲੈ। ਹੁਣ ਮੋਟਰ ਤਾਂ ਪੁੱਜ ਗਿਆ ਸਿਰੇ ਬਸ।
ਹਾਂ, ਮੈਂ ਮੋਟਰ ਤਾਂ ਗਿਆ ਬਾਈ ਸਿਰੇ ਸਿਰੇ ਚਲੇ ਗਿਆ।
ਕੰਮ ਕੁਛ ਨਹੀਂ ਤਾਂ ਹੈਗਾ, ਥੋੜਾ ਜਿਹਾ ਤਾਂ ਦਸ ਹਜ਼ਾਰ ਦਾ ਫਰਕ ਪੈਣਾ ਤਾਂ ਇਹਨਾਂ ਨੂੰ।
ਹੁਣ ਫੇਰ ਫੋਟੋ ਕਿੱਥੇ ਲਾਉਣੀ ਤੇਰੀ?
ਹੈ
ਪਰਲੇ ਪਾਸੇ ਬਣਾਈਏ।
ਮੇਰੀ ਫੋਟੋ, ਮੇਰੀ ਫੋਟੋ ਦੀ ਕੀ ਲੋੜ ਹੈ?
ਹਾਂ, Malkeet Bai ਦੀ ਮੋਟਰ ਨਹੀਂ ਲੱਗਣੀ ਯਾਰ।
ਉਹ ਮੇਰੀ ਫੋਟੋ ਦੀ ਕੀ ਲੋੜ ਹੈ?
ਲੈ Malkeet Bai ਦੀ ਮੋਟਰ ਨਹੀਂ ਲਿਖਣਾ ਬਾਈ। ਗੱਲ ਤੇਰੀ ਫੋਟੋ ਵੀ ਲਾ ਦੇਣੀ ਇੱਕ ਬੈਨਰ ਜਿਹਾ ਲਿਆ ਕੇ ਆਪਾਂ ਨੇ।
ਕਿਆ ਲੋੜ ਹੈ?
ਲੈ ਚਲੋ ਤੇਰੀ ਚੁਆਇਸ ਆ, ਦੇਖ ਲਾ।
ਕਹਿੰਦਾ ਕਿਆ ਲੋੜ ਹੈ?
ਤੇ ਵਧੀਆ ਹੋ ਗਿਆ ਹੁਣ।
ਹੁਣ ਤਾਂ ਠੀਕ ਹੈ, ਹੁਣ ਵਧੀਆ ਬਣ ਗਿਆ। ਕਹਿੰਦੇ ਭਈਆਂ ਨੂੰ ਪਾਉਣ ਲੱਗੇ ਆ। ਮੈਂ ਕਿਹਾ ਹਾਂ, ਭਈਆਂ ਨੂੰ ਪਾਉਣ ਲੱਗੇ ਆ।
ਹਾਂ ਹਾਂ,
ਭਈਆ ਕਹੇ ਸਵੇਰੋਂ, ਕਹਿੰਦਾ ਸਰਦਾਰ ਜੀ ਮਕਾਨ ਬਹੁਤ ਵਧੀਆ ਬਣੇਗਾ, ਇੱਥੇ ਬਰੈਂਡਾ ਵੀ ਹੋ ਗਿਆ।
ਪੈਣੇ ਨੂੰ ਮੋਟਰ ਨੂੰ।
ਹਾਂ, ਚੁੱਲ੍ਹੇ ਚੌਂਕੇ ਨੂੰ ਬਹੁਤ ਵਧੀਆ ਹੈ। ਮੈਂ ਕੋਈ ਨਾ ਤੁਹਾਨੂੰ ਬਿਠਾਉਣ ਲੱਗ। ਕਹਿੰਦਾ ਹੈ ਇੱਕ ਪਿੰਡ ਦੇ ਦੂਰ ਆ, ਪਿੰਡ ਨੇੜੇ ਬੈਠ ਕੇ ਨਹੀਂ ਖੁਸ਼ ਹੈ।
ਆ ਪਿੰਡ ਦੇ ਨੇੜੇ ਨਹੀਂ ਬੈਠ, ਰੌਲਾ ਬਹੁਤ ਪਾਉਂਦੇ ਲੜਕੇ।
ਰੌਲਾ ਬਹੁਤ ਪਾਉਂਦੇ ਨੇ ਨਾਲੇ, ਲੜ ਕੇ ਰੌਲਾ ਬਹੁਤ ਪਾਉਂਦੇ ਆ। ਪਿੰਡ ਦੇ ਦੂਰ ਠੀਕ ਰਹਿੰਦੇ ਆ ਇਹ।
ਉਹ ਫੇਰ ਭੱਜਿਆ ਆ।
ਇਹਦਾ ਜੀ ਕਰਦਾ ਵੱਢਣੇ ਨੂੰ।
ਤੇਰਾ ਆਇਆ ਯਾਰ।